ਆਹ ਦੇਖ ਲਓ ਤੁਸੀਂ ਹੁਣ ਲੇਵੇ ਵਾਲੇ ਪਾਸੋਂ ਜਿਹੜੀ ਹੈ ਨਾ, ਬਹੁਤ ਸੋਹਣੇ ਸੁਨੱਖੇ ਲੇਵੇ ਵਾਲੀ ਆਪਾਂ ਪਹਿਲੇ ਸੂਏ ਘੱਟੋ ਘੱਟ 20-22 ਕਿਲੋ ਦੁੱਧ ਵਾਲੀ ਜਰਸੀ ਆ। ਇਹਦੇ ਦਿਨ ਦੁਨ ਕਿੰਨੇ ਕੁ ਪਏ ਆ ਫਿਰ?
ਇਹ ਹਫਤਾ 10 ਦਿਨ ਇਹ ਵੀ ਲੈ ਜੂਗੀ ਜੀ, ਬਹੁਤ ਹੀ ਜ਼ਿਆਦਾ ਬਣਨਾ ਇਹਨੇ।
ਜੇ ਯਾਰ 10 ਦਿਨ ਕੱਢ ਗਈ ਫਿਰ ਹੀ ਜਰਸੀ ਆ। ਬਹੁਤ ਸੋਹਣਾ ਯਾਰ ਕਲਰ ਆ, ਹੈਨਾ ਵੀ ਇਹਦੀ ਤੋਰ ਬੜੀ ਸੋਹਣੀ ਆ, ਹਨਾ, ਮੱਲਾਂ ਵਾਂਗੂ ਤੁਰਦੀ ਆ।
ਉਹਨੇ ਲੈਣ ਦੇਣ ਵਾਲੇ ਰੱਖਾਂਗੇ 55,000 ਰੁਪਇਆ ਬੱਚਾ।
ਹਜੇ ਨਾ ਇਹਨੇ ਪੂਰਾ ਐਨ ਭਰਨਾ। ਬਾਈ ਕੀ ਰੇਟ ਰਹੂ ਬੱਬੀ ਫਿਰ?
ਬਸ ਜੀ ਲੈਣ ਦੇਣ ਵਾਲਾ ਹੀ ਇਹਦਾ ਰੇਟ 55,000।
ਇਹਦਾ ਰੇਟ ਜਿਵੇਂ ਆਪਾਂ ਕਰੀਏ ਵੀ 58,000 ਰੁਪਏ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੀ ਕੋਲੇ ਪਿੰਡ ਝੋੜਾਂ ਦੇ ਵਿੱਚ, ਤੇ ਇਹ ਜੇ ਗੱਲ ਕਰੀਏ ਨਾ ਜ਼ਿਲ੍ਹਾ ਇਹਨੂੰ ਪੈ ਜਾਂਦਾ ਸ਼੍ਰੀ ਮੁਕਤਸਰ ਸਾਹਿਬ। ਅੱਜ ਨਾ ਆਪਾਂ ਤੁਹਾਨੂੰ ਬਾਕਮਾਲ 7 ਗਾਵਾਂ ਦਿਖਾਵਾਂਗੇ, ਸੱਤੇ ਦੀਆਂ ਸੱਤੇ। ਜੇ ਗੱਲ ਕਰੀਏ ਨਾ ਇੱਕ ਤਾਂ ਛੇ ਤਾਂ ਆ ਗਈਆਂ ਜਰਸੀ ਨਸਲ ਦੀਆਂ ਤੇ ਇੱਕ ਆ ਗਈ ਸਾਹੀਵਾਲ। ਮਿੱਤਰੋ ਆ ਜੇ ਸਾਹੀਵਾਲ ਦੀ ਗੱਲ ਕਰੀਏ ਨਾ, ਬਹੁਤ ਜ਼ਿਆਦਾ ਠੰਡੀ ਸੀਲ ਗਾਂ ਆ ਗਈ ਇਹ। ਇਹਦੀ ਵੀ ਆਪਾਂ ਤੁਹਾਨੂੰ ਨਾ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਜੇ ਤੁਹਾਨੂੰ ਸੱਤੇ ਦੀਆਂ ਸੱਤੇ ਗਾਵਾਂ ਚੰਗੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਮਿੱਤਰੋ ਜੇ ਤੁਹਾਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਹੈ ਨਾ, ਬਾਕੀ ਹੈ ਤਾਂ ਇਹ ਸਾਰੀਆਂ ਦੀਆਂ ਸਾਰੀਆਂ ਗੱਭਣਾਂ ਆ, ਇੱਥੇ ਆ ਕੇ ਤੁਸੀਂ ਨਾ ਤਸੱਲੀ ਕਰਕੇ ਤੁਸੀਂ ਕੋਈ ਵੀ ਗਾਂ ਜਿਹੜੀ ਹੈਗੀ ਲਿਜਾ ਸਕਦੇ ਹੋ। ਆਹ ਜਿਹੜੀ ਹੈਗੀ ਕਾਲੀ ਜੀ ਗਾਂ ਨਾ, ਇਹ ਦੱਸਿਓ ਜਰੂਰ ਵੀ ਤੁਹਾਨੂੰ ਇਹ ਗਾਵਾਂ ਕਿਵੇਂ ਲੱਗੀਆਂ। ਆਓ ਕਰਾਂਗੇ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਂ ਇਕਬਾਲ ਸਿੰਘ ਜੀ, ਬੱਬੀ ਕਹਿੰਦੇ ਪਿੰਡ 'ਚ।
ਠੀਕ ਹੈ। ਬਾਈ ਬੱਬੀ ਜੇ ਆਪਣੇ ਪਿੰਡ ਦੀ ਗੱਲ ਕਰ ਲਈਏ, ਪਿੰਡ ਆਗਾ ਝੋੜ।
ਹਾਂਜੀ, ਹਾਂਜੀ, ਪਿੰਡ ਝੋਰੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ ਹੈ।
ਠੀਕ ਹੈ।
ਹਾਂਜੀ,
ਇਹ ਬਾਈ ਮੈਨੂੰ ਐਂ ਦੱਸ ਦੇ, ਮਲੋਟ ਤੋਂ ਮੁਕਤਸਰ ਰੋਡ ਤੋਂ ਕਿਹੜੇ ਪਾਸੇ ਜੇ ਰਹਿ ਗਿਆ?
12-13 ਕਿਲੋਮੀਟਰ ਸ਼ਿਵਦੇ ਵਾਲੀ ਸਾਈਡ ਨੂੰ ਹੈ ਜੀ।
ਠੀਕ ਆ,
ਹਾਂਜੀ, ਔਲਖ ਪਿੰਡ ਤੋਂ 2 ਕਿਲੋਮੀਟਰ ਸ਼ਿਵਦੇ ਵਾਲੀ ਸਾਈਡ ਤੇ।
ਠੀਕ ਆ ਬਾਈ। ਅੱਛਾ ਬੱਬੀ ਬਾਈ, ਹੁਣ ਆਪਣੇ ਕੋਲੇ ਅੱਜ ਹੈਗੀਆਂ 7 ਗਾਵਾਂ, ਠੀਕ ਆ, ਕਿਹੜੇ ਪਾਸੋਂ ਸਟਾਰਟ ਕਰੀਏ?
ਹਾਂਜੀ, ਇੱਥੋਂ ਹੀ ਕਰ ਲਈਏ ਜੀ।
ਇਹ ਜਰਸੀ ਤੋਂ?
ਹਾਂਜੀ, ਚਲੋ ਠੀਕ ਹੈ ਜੀ।
ਐਂ ਕਰ ਤੂੰ ਸਿਰੇ ਵਾਲੀ ਤੋਂ ਚੱਲ ਬਾਈ ਕਰਾਂ। ਉਹ ਮੈਂ ਤੈਨੂੰ ਦੱਸਾਂ ਗੱਲ, ਮੈਨੂੰ ਤੇਰੀ ਜਿਹੜੀ ਉਹ ਸਾਹੀਵਾਲ ਆ ਗਈ ਹਨਾ, ਆਹ ਗਾਂ, ਇੱਕ ਤਾਂ ਇਹਦਾ ਰੰਗ ਬੜਾ ਲਾਲ ਜਿਹਾ ਵੱਖਰਾ ਜਿਹਾ ਰੰਗ ਆ ਗਿਆ, ਸੋਹਣਾ ਰੰਗ, ਮਤਲਬ ਨਾ ਰੰਗ ਵਧੀਆ ਇਹਦਾ।
ਹਾਂਜੀ ਹਾਂਜੀ
ਤੇ ਮੈਨੂੰ ਐਂ ਦੱਸ ਬਾਈ, ਜਿਵੇਂ ਇਹ ਮੈਂ ਦੇਖੀ ਹੁਣ ਆਪਾਂ ਸ਼ਾਰਟ ਬਣਾਇਆ ਸੀ ਮੈਂ, ਤੇ ਬੜਾ ਮਤਲਬ ਸੋਹਣਾ ਸ਼ਾਟ ਆਇਆ ਇਹਦਾ, ਤੇ ਬੜੀ ਪਿਆਰੀ ਲੱਗੀ।
ਹਾਂਜੀ ਹਾਂਜੀ,
ਇੱਕ ਜਮਾ ਤੁਰਦੀ ਹੈ ਨਾ ਜਦੋਂ, ਮਤਲਬ ਐਨ ਮੱਲਾਂ ਵਾਂਗੂ।
ਮੱਲਾਂ ਵਾਂਗੂ ਤੁਰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਇਹ ਬਾਈ ਮੈਨੂੰ ਐਂ ਦੱਸ ਯਾਰ, ਕਿੰਨਵਾਂ ਸੂਆ ਇਹ ਸੂਣ ਵਾਲੀ ਹੈ ਗਾਂ?
ਇਹ ਦੂਜਾ ਹੀ ਸੂਆ ਸੂਣੀ ਹੈ ਜੀ।
ਅੱਛਾ,
ਇੱਥੋਂ ਤੀਜੇ ਘਰੋਂ ਆਪਾਂ ਨਾਲੋਂ ਲਈ ਆ, ਪੂਰੀ ਗਾਰੰਟੀ ਸ਼ੁਦਾ।
ਠੀਕ ਆ, ਠੀਕ ਹੈ,
ਦੁੱਧ ਇਹਨੇ 15-16 ਕਿਲੋ ਪਹਿਲਾਂ ਨੇ ਦਿੱਤਾ, ਦੂਜਾ ਸੂਆ ਹੁਣ ਸੂਣੀ ਹੈ।
ਠੀਕ ਹੈ, ਠੀਕ ਆ।
ਹਾਂਜੀ, ਹਫਤਾ 10 ਦਿਨ ਲੈ ਜਾਊ।
ਸੂਣ ਦੇ ਵਿੱਚ ਕਿੰਨੇ ਦਿਨ ਬਾਕੀ ਹੈ ਬਾਈ? ਹੁਣ ਦੂਜੇ ਵਾਸਤੇ, ਚਲੋ ਪਹਿਲੇ ਵਾਸਤੇ ਤਾਂ ਦਿੱਤਾ ਇਹਨੇ 15-16, ਤੇ ਹੁਣ ਆਪਾਂ ਕਿੰਨਾ ਮਤਲਬ ਐਸਟੀਮੇਟ ਜਾ?
ਹਾਂਜੀ, ਇਹ ਤਾਂ ਜੀ ਇੰਨੀ ਕੁ ਬਣਦੀ ਐ ਪੂਰੀ, ਜਿਵੇਂ ਪਿਛਲੀ ਵਾਰੀ ਐ ਲੱਗਦਾ ਸੀ 20 ਕਿਲੋ ਹੀ ਦੁੱਧ ਦੇ ਦਊਗੀ, ਤੇ 20 ਸੇਰ ਐਤਕੀ ਨੂੰ ਪੱਕਾ ਜੀ ਦੇਊਗੀ।
ਠੀਕ ਆ, ਠੀਕ ਆ, ਚਲੋ ਮਤਲਬ 17-18 ਕਿਲੋ ਦਾ ਹਨਾ।
ਖੁੱਲਾ ਹੀ ਦੇ ਦਊਗੀ ਜੀ, ਦਿੰਦੀ ਰਹੀ ਹੈ 16-17 ਕਿਲੋ।
ਠੀਕ ਆ ਬਾਈ, ਤੋਰ ਕੇ ਫਿਰ ਆਪਾਂ ਲੈ ਵੀ।
ਹਾਂਜੀ ਹਾਂਜੀ,
ਜੇ ਗੱਲ ਕਰਕੇ ਨਾ ਆਪਾਂ ਤੁਹਾਨੂੰ ਆਹ ਸਾਹੀਵਾਲ ਗਾਂ ਆ ਗਈ ਜਿਹੜੀ, ਇਹਦੀ ਝਾਲਰ ਝੂਲਰ ਜਿਹੜੀ ਤੁਸੀਂ ਚੈੱਕ ਕਰ ਲਓ।
ਤੋਰ ਸਰ।
ਇਹ ਥੱਲੇ ਤੁਸੀਂ ਦੇਖੋਗੇ ਤੁਹਾਨੂੰ ਵੀ ਆਹ ਝਾਲਰ ਬੜੀ ਸੋਹਣੀ ਆ, ਪਿਓਰ ਦੀ ਨਿਸ਼ਾਨੀ ਹੁੰਦੀ ਹੈ ਕਹਿੰਦੇ। ਬਾਕੀ ਸੋਨੂੰ ਕਿਵੇਂ ਲੱਗੀ ਇਹ ਦੱਸਿਓ ਜਰੂਰ। ਮੈਂ ਜਿਵੇਂ ਪਹਿਲਾਂ ਵੀ ਕਿਹਾ ਨਾ ਵੀ ਇਹਦੀ ਤੋਰ ਬੜੀ ਸੋਹਣੀ ਆ ਹਨਾ, ਮੱਲਾਂ ਵਾਂਗੂ ਤੁਰਦੀ ਆ, ਹਜੇ ਤਾਂ ਕੱਚੀ ਪਈ ਆ।
ਤੇ ਥਣ ਥੁਣ ਜਿਹੜੇ ਹੈਗੇ ਹੈਗੇ ਲੇਵੇ ਨੂੰ ਲੱਗੇ, ਉਹ ਬਹੁਤ ਜ਼ਿਆਦਾ ਚੰਗੇ ਲੱਗੇ ਹੋਏ ਆ। ਨਹੀਂ ਬਈ, ਇੱਧਰ ਲਈ ਕਰਾਂ, ਇਹ ਇੱਧਰ ਜੋ ਆਪਾਂ ਤੋਰ ਕੇ ਦਿਖਾਈਏ। ਇਹ ਆ ਦੇਖੋ ਯਾਰ ਝਾਲਰ ਵਾਲੀ ਦਾ, ਇਹ ਆ ਦੇਖੋ ਹੁਣ ਤੁਸੀਂ, ਲੈ ਵੀ ਹੈਗੀ ਹੈ ਨਾ ਤੋਰ ਜਮਾ ਮੱਲਾਂ ਵਾਲੀ। ਇਹ ਲੈ ਜਾ, ਲੈ ਜਾ ਬਈ, ਬੰਨ੍ਹ ਦੇ ਕਰ। ਅੱਛਾ ਬਾਈ ਬੱਬੀ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ ਸਾਹੀਵਾਲ ਦੀ, ਕਿੰਨਾ ਰੇਟ?
ਹਾਂਜੀ। ਰੇਟ ਬਾਹਲਾ ਨਹੀਂ ਆਪਾਂ ਕਰਨੇ ਜੀ ਅੱਜ, ਰੇਟ ਜਮਾ ਉਹਨੇ ਲੈਣ ਦੇਣ ਵਾਲੇ ਰੱਖਾਂਗੇ। 55,000 ਰੁਪਇਆ ਵੱਛੀ ਦਾ ਲੈ ਲਾਂਗੇ।
ਜੈਸ ਨੋ?
ਜੈਸ ਨੋ।
55,000।
ਹਾਂਜੀ ਹਾਂ।
ਵੈਰੀ ਗੁੱਡ, ਠੀਕ ਆ। ਬਾਈ ਜਿਵੇਂ ਹੁਣ ਆਪਣੇ ਕੋਲੇ, ਹੁਣ ਦੱਸ ਕਿਹੜੇ ਪਾਸੋਂ ਸਟਾਰਟ ਕਰਨਾ ਕੰਮ?
ਬਸ ਐਂ ਵਿਖਾਈ।
ਕਾਲੀ ਤੋਂ ਚੱਲ ਫਿਰ ਬਾਈ।
ਹਾਂਜੀ
ਜਿਵੇਂ ਆ ਇਹ ਕਾਲੀ ਆ ਗਈ ਆਪਣੀ, ਇਹ ਆਪਾਂ ਕਿਹੜੀ ਨਸਲ ਕਹਿ ਸਕਦੇ ਆ, ਪੰਜਾਬ ਵਾਲੀ
ਹਾਂਜੀ। ਆ ਜੀ ਜਰਸੀ ਕ੍ਰਾਸ ਆ ਜੀ।
ਕ੍ਰਾਸ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂਣੀ ਹੈ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਦਿਨ ਕਿੰਨੇ ਬਾਕੀ ਆ?
ਦਿਨ ਹਫਤਾ 10 ਦਿਨ ਇਹ ਵੀ ਲੈ ਜੂਗੀ।
ਹਫਤਾ 10 ਦਿਨ ਲੈ ਜੂਗੀ।
ਹਾਂਜੀ।
ਤੇ ਕਿੰਨੇ ਦੁੱਧ ਵਾਲੀ ਇਹ ਆਪਾਂ ਗਾਂ ਕਹਾਂਗੇ?
ਦੁੱਧ ਇਹ ਵੀ 17-18 ਕਿਲੋ ਦੇ ਦੂਗੀ।
17 ਕਿਲੋ ਵਾਲੀ।
ਹਾਂਜੀ ਹਾਂਜੀ
ਠੀਕ ਆ। ਅੱਛਾ ਬਾਈ, ਜਿਵੇਂ 17 ਕਿਲੋ ਦੁੱਧ ਦੇ ਦੂਗੀ ਇਹ, ਦਿਨ ਵੀ ਪਏ ਆ ਹਜੇ, ਤੇ ਰੇਟ ਫਿਰ ਆਪਾਂ ਤੋਰ ਕੇ ਦਿਖਾ ਦਈਏ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਜੇ ਮਿੱਤਰੋ ਇਸ ਵਹਿੜ ਦੀ ਗੱਲ ਕਰੀਏ, ਰੰਗ ਇਹਦਾ ਵੀ ਬਹੁਤ ਸੋਹਣਾ, ਪਰ ਜਿਹੜਾ ਇਹਦਾ ਲੇਵਾ ਨਾ, ਜਿਹੜਾ ਲੇਵੇ ਨੂੰ ਥਣ ਲੱਗਿਆ ਐਨ ਵੱਖਰਾ ਪੂਰਾ, ਐਨ ਗੈਪ ਪੂਰਾ ਗਾ, ਕੱਦ ਕਾਠ ਵੀ ਜਿਹੜਾ ਹੈਗਾ ਚੰਗਾ। ਬਾਕੀ ਮੈਂ ਤੁਹਾਨੂੰ ਲੇਵਾ ਦਿਖਾ ਦੇਣਾ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਹੈ ਨਾ ਵਹਿੜ, ਬਹੁਤ ਜ਼ਿਆਦਾ ਸਾਫ ਸੁਥਰੇ ਲੇਵੇ ਵਾਲੀ ਹੈ। ਇਹ ਆਹ ਦੇਖੋ ਤੁਸੀਂ, ਠੀਕ ਹੈ। ਲਿਆ ਬਾਈ ਕਰਾਂ। ਇਹ ਜਿਵੇਂ ਬਾਈ ਨੇ ਆਖਿਆ ਸੀ ਨਾ, ਲੈ ਜਾ ਬਈ ਅੰਦਰ ਬੰਨ੍ਹ ਦੇ, ਕ੍ਰਾਸ ਦੇ ਵਿੱਚ ਹੀ ਆ ਬਾਈ ਕਹਿੰਦਾ, ਉਹ ਗੱਲ ਪੱਕੀ ਆ ਬਾਈ ਦੀ ਵੀ। ਬਾਕੀ ਤੁਹਾਨੂੰ ਮੈਂ ਦੱਸਦਾ ਗੱਲ ਵੀ ਲੇਵਾ ਹਜੇ ਨਾ ਇਹਨੇ ਪੂਰਾ ਐਨ ਭਰਨਾ। ਬਾਈ ਕੀ ਰੇਟ ਰਹੂ ਬੱਬੀ ਫਿਰ?
ਬਸ ਜੀ ਲੈਣ ਦੇਣ ਵਾਲਾ ਹੀ, ਇਹਦਾ ਰੇਟ 55,000 ਰੁਪਇਆ ਲੈ ਲਾਂਗੇ।
55,000।
ਹਾਂਜੀ
ਠੀਕ ਆ, ਆਓ ਕਰਾਂ ਫਿਰ ਅੱਗੇ ਵੀ ਆਪਾਂ। ਅੱਛਾ ਬਾਈ ਬੱਬੀ, ਜਿਵੇਂ ਹੁਣ ਤੇਰੇ ਕੋਲ ਤੀਜੀ ਗਾਂ ਆ ਗਈ ਆ, ਇਸ ਵਹਿੜ ਨੂੰ ਜੇ ਗੱਲ ਕਰੀਏ, ਕਿੰਨਵਾਂ ਸੂਆ ਸੂਗੀ ਇਹ?
ਹਾਂਜੀ ਹਾਂਜੀ। ਪਹਿਲਾ ਸੂਆ ਹੀ ਇਹ ਹੈ ਜੀ।
ਪਹਿਲਾ ਸੂਆ ਸੂਗੀ।
ਹਾਂਜੀ ਹਾਂਜੀ।
ਦਿਨ ਕਿੰਨੇ ਬਾਕੀ ਆ?
ਦਿਨ ਇਹ ਲੈ ਜੂਗੀ ਜੀ ਹਫਤਾ 10 ਦਿਨ ਇਹ ਵੀ ਬਾਕੀ ਲੈ ਜੂਗੀ।
ਅੱਛਾ, ਹਫਤਾ 10 ਦਿਨ ਬਾਕੀ ਆ।
ਹਾਂਜੀ।
ਅੱਛਾ ਬੱਬੀ, ਜਿਵੇਂ ਆਪਾਂ ਗੱਲ ਕਰ ਲਈਏ, ਇਹ ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਸਕਦੀ ਆ?
15-17 ਕਿਲੋ 16 ਕਿਲੋ ਆਰਾਮ ਨਾਲ ਦੇ ਦੂਗੀ ਜੀ।
ਖੁੱਲਾ ਪਾ ਦੂਗੀ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਨਸਲ ਬਰੀਡ ਆ ਗਈ ਇਹ ਪੰਜਾਬ ਵਾਲੀ ਜਰਸੀ ਹਨਾ?
ਜਰਸੀ ਜੀ ਹੈ ਜੀ, ਥੋੜੀ ਜਿਹੀ ਕ੍ਰਾਸ ਆ। ਹਾਂਜੀ, ਪੰਜਾਬ ਵਾਲੀ ਜਰਸੀ ਹੈ।
ਠੀਕ ਆ, ਲੈ ਵੀ ਖੋਲੀ ਕਰਾਂ। ਬੱਬੀ ਬਾਈ ਫਿਰ ਮੈਨੂੰ ਐਂ ਦੱਸ, ਚੱਲ ਬਾਈ ਅਸੀਂ ਤੋਰ ਕੇ ਵੀ ਦਿਖਾ ਦਿੰਨੇ ਆ ਹਨਾ, ਇਹਦਾ ਰੇਟ ਦੱਸ ਯਾਰ ਜਮਾ ਮਤਲਬ ਟਾਟਾ ਵਾਟਾ ਜਾ।
ਹਾਂਜੀ। ਇਹਦਾ ਜੀ ਮੁੱਲ 65,000 ਰੁਪਏ।
65,000।
ਹਾਂਜੀ।
ਠੀਕ ਆ। ਜਮਾ ਫਿਕਸ ਕੋਈ ਵਿੱਚੋਂ ਮਾਣ ਤਾਣ ਜਿਵੇਂ ਪਹਿਲਾਂ?
60,000 ਦੀ ਇਹ ਦੇ ਦਾਂਗੇ ਜੀ।
60,000 ਦੀ।
ਹਾਂਜੀ।
ਲੈ ਵੀ ਇਹ ਵਹਿੜ ਜਿਹੜੀ ਹੈਗੀ ਆ ਨਾ, ਕੱਦ ਕਾਠ ਵੀ ਚੰਗਾ ਆ ਗਿਆ ਤੇ 60,000 ਰੁਪਏ ਦੀ ਵਹਿੜ। ਇਹ ਦੇਖੋ ਤੁਸੀਂ ਬੱਬੀ ਬਾਈ, ਕੋਈ ਮਾਣ ਤਾਣ ਯਾਰ ਵਿੱਚੋਂ ਜਮਾ। ਇਹ ਹੈ
ਵੈਸੇ ਤਾਂ ਸਹੀ ਕਰਿਆ ਜੀ, ਕਰ ਦਾਂਗੇ, ਫਿਰ ਵੀ ਕਰ ਦਾਂਗੇ ਕੋਈ 1000 2000 ਦਾ ਜੀ।
1000 2000 ਦਾ ਕਰ ਦੋਗੇ?
ਹਾਂਜੀ, ਦੇ ਦਾਂਗੇ ਜੀ।
58,000 ਦੀ ਠੀਕ ਆ। ਇਹ ਇੱਧਰ ਲਿਆ ਬਾਈ ਇੱਧਰ।
ਇਹ ਦੇਖੋ ਤੁਸੀਂ, ਇਹ ਲੈ ਜਾ ਬਈ ਕਰਾਂ, ਇੱਧਰ ਨੂੰ ਲੈ ਜਾ ਕਰਾਂ। ਹਜੇ ਤਾਂ ਨਾ ਲੇਵਾ ਲੂਵਾ ਜਿਹੜਾ ਹੈਗਾ ਪੂਰਾ ਸਾਫ਼ ਬਣਾਊਗੀ। ਆ ਦੇਖੋ ਜੀ, ਬਹੁਤ ਸੋਹਣੇ ਲੇਵੇ ਵਾਲੀ ਆ। ਲੇਵੇ ਕੰਨੀਓਂ ਤਾਂ ਨਾਲੇ ਰੇਟ ਜਿਹੜਾ ਹੈਗਾ ਨਾ ਆਹ ਜਰਸੀ ਦਾ ਤੁਹਾਨੂੰ, ਲੈ ਜਾ ਬਈ ਅੰਦਰ। ਇਹਦਾ ਰੇਟ ਜਿਵੇਂ ਆਪਾਂ ਕਰੀਏ ਵੀ 58,000 ਰੁਪਈਆ, ਠੀਕ ਆ। ਲੈ ਜਾ ਬਈ, ਕੋਈ ਗੱਲ ਨਹੀਂ, ਤੁਸੀਂ ਫੋਨ ਤੇ ਬਾਈ ਨਾਲ ਗੱਲਬਾਤ ਕਰ ਲਿਓ, ਹੋ ਜਾਊਗਾ ਹਨਾ, ਠੀਕ ਹੈ ਨਾ। ਅੱਛਾ ਬੱਬੀ ਬਾਈ, ਤਿੰਨ ਤਾਂ ਹੋ ਗਈਆਂ, ਚੌਥੇ ਨੰਬਰ ਵਾਲੀ।
ਹਾਂਜੀ। ਹਾਂਜੀ ਹਾਂਜੀ। ਚੌਥੇ ਨੰਬਰ ਵਾਲੀ ਜੀ ਦੂਜਾ ਸੂਆ ਸੂਣੀ ਆ, ਸੈਕਸਡ ਸੀਮਨ ਤੋਂ ਗੱਭਣ, ਬਿਲਕੁਲ ਗਰੰਟੀ ਨਾਲ।
ਠੀਕ ਹੈ, ਸੈਕਸਡ ਸੀਮਨ ਤੋਂ ਅੱਛਾ, ਗਾਰੰਟੀ ਨਾਲ।
ਹਾਂਜੀ।
ਤੇ ਦੂਜੇ ਸੂਏ ਦੁੱਧ ਕਿੰਨਾ ਮਤਲਬ ਪਾਊ?
ਪਹਿਲੇ ਸੂਏ ਦਾ 15-16 ਕਿਲੋ ਦੁੱਧ ਚੋਇਆ ਹੋਇਆ, ਆਪਣੇ ਕੋਲ ਹੀ ਸੀਗੀ, ਆਪੇ ਟੀਕਾ ਭਰਵਾਇਆ ਹੋਇਆ ਇਹਦੇ, ਫਿਰ ਉਸ ਤੋਂ ਬਾਅਦ ਵੇਚਤੀ ਸੀ ਇਹ।
ਠੀਕ ਆ। ਅੱਛਾ, ਵੇਚਤੀ ਸੀ, ਠੀਕ ਆ।
ਹਾਂਜੀ।
ਤੇ ਹੁਣ ਕਿੰਨੇ ਦੀ ਆਸ ਆ ਦੂਜੇ ਸੂਏ?
ਤੇ ਐਤਕੀ ਤਾਂ 20 ਕਿਲੋ ਵੀ ਦੇ ਸਕਦੀ ਹੈ ਜੀ।
ਹਨਾ?
ਹਾਂਜੀ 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 ਹਾਂਜੀ।
20 ਕਿਲੋ ਦੇ ਸਕਦੀ ਹੈ। ਸੈਕਸਡ ਤੋਂ ਗੱਭਣ ਆ ਗਈ, ਗੱਲ ਵੱਖਰੀ ਆ ਗਈ ਇੱਕ। ਠੀਕ ਆ, ਤੋਰ ਬਾਈ ਕਰਾਂ ਫਿਰ ਆਪਾਂ। ਇਹ ਜੇ ਵਹਿੜ ਦਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਇਹ ਆ ਗਈ ਜਰਸੀ ਤੇ ਬਹੁਤ ਜ਼ਿਆਦਾ ਸਾਫ ਸੁਥਰੇ ਲੇਵੇ ਵਾਲੀ ਆ ਗਈ, ਠੀਕ ਆ। ਕੱਦ ਕਾਠ ਜਿਹੜਾ ਇਹਨਾਂ ਦਾ ਹੁੰਦਾ ਉਵੇਂ ਜੇ ਹੈਗਾ ਹੀ ਆ ਹਨਾ। ਇਹ ਦੇਖ ਜੱਟ, ਮੂੰਹ ਦੀ ਵੀ ਬੜੀ ਸੁਨੱਖੀ ਆ। ਬਾਕੀ ਬਈ ਲੇਵੇ ਵਾਲੇ ਪਾਸਿਓਂ ਬਾਈ ਕੀ ਰੇਟ ਰਹੂ ਇਹਦਾ?
ਇਹਦਾ ਵੀਰ ਜੀ ਆਪਾਂ ਫੋਨ ਤੇ ਕਰਾਂਗੇ ਰੇਟ।
ਫੋਨ ਤੇ?
ਹਾਂਜੀ
ਠੀਕ ਆ, ਲਿਆ ਕਰਾਂ ਬਾਈ। ਦੇਖੋ ਬੜੀ ਸੋਹਣੀ ਜਰਸੀ ਆ, ਬਹੁਤ ਸੋਹਣਾ ਯਾਰ ਕਲਰ ਆ। ਬਾਕੀ ਨਾ ਇਹ ਲੈ ਜਾ ਬਈ ਅੰਦਰ, ਕੋਈ ਨਹੀਂ ਕੋਈ ਨਹੀਂ। ਇਹ ਆਹ ਦੇਖੋ ਤੁਸੀਂ, ਠੀਕ ਹੈ, ਚੰਗੇ ਰੰਗਬਾਜ਼ ਵਾਲੀ ਜਰਸੀ ਆ ਗਈ। ਬਾਕੀ ਲੇਵੇ ਤੋਂ ਫੇਰ ਕਹਾਂ ਵੀ ਸਾਫ। ਵੈਸੇ ਬਈ ਮੈਕਸੀਮਮ ਜੇ ਆਪਾਂ ਰੇਟ ਦੀ ਗੱਲ ਕਰੀਏ ਬੱਬੀ ਇਹਦਾ ਵਾਜਬ ਜਿਹਾ ਹੋਊਗਾ
ਹਾਂਜੀ ਹਾਂਜੀ। ਇਹਨਾਂ ਹੀ ਦੋ ਵੱਛੀਆਂ ਦਾ ਸੌਦਾ ਚੱਲੀ ਜਾਂਦਾ ਕਿਸੇ ਨਾਲ, ਇਸ ਕਰਕੇ ਰੇਟ ਥੋੜਾ ਨੰਗਾ ਨਹੀਂ ਕਰ ਰਹੇ।
ਤਾਂ ਕਰਕੇ ਵੀ ਠੀਕ ਆ ਫਿਰ।
ਹਾਂਜੀ ਹਾਂਜੀ ਹਾਂਜੀ
ਨਹੀਂ ਚਲੋ ਚੰਗੀ ਗੱਲ ਆ, ਨਹੀਂ ਠੀਕ ਆ। ਅੱਛਾ ਬਾਈ, ਜਿਵੇਂ ਹੁਣ ਅਗਲੀ ਵਹਿੜ ਆ ਗਈ ਤੇਰੀ ਆਹ ਕਾਲੀ ਹਨਾ, ਇਹਦਾ ਯਾਰ ਸੂਆ ਦੱਸ ਮੈਨੂੰ।
ਹਾਂਜੀ ਹਾਂਜੀ। ਪਹਿਲਾ ਸੂਆ ਜੀ, ਦੋ ਦੰਦ ਆ।
ਅੱਛਾ, ਦੋ ਦੰਦ,
ਹਾਂਜੀ, ਚੰਗੀ ਗਾਂ ਦਾ ਬੱਚਾ, ਆਪ ਵੀ ਬਹੁਤ ਚੰਗੇ ਟੀਕੇ ਦੀ ਹੈ ਜੀ।
ਠੀਕ ਹੈ। ਤੇ ਪਹਿਲੇ ਸੂਏ ਫਿਰ ਦੁੱਧ ਵਾਲਾ ਰਿਕਾਰਡ
ਇਹ ਤਾਂ ਜੀ 20 ਸੇਰ ਤੋਂ ਹੀ ਪਲੱਸ ਕਰ ਸਕਦੀ।
ਹਨਾ?
ਹਾਂਜੀ
ਨਹੀਂ ਯਾਰ, ਮਤਲਬ ਆ ਇੱਕ ਗੱਲ ਹੋਰ ਆ, ਤੇ ਹੈ ਵੀ ਕਾਫੀ ਕਲਰ ਦੀ ਹਨਾ।
ਹਾਂਜੀ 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 ਹਾਂਜੀ।
ਤੇ ਖੋਲੀ ਬਈ ਕਰਾਂ ਫਿਰ। ਆ ਦੇਖਿਓ ਤੁਸੀਂ ਫੇਸ ਦੀ ਬਿਊਟੀ ਚੈੱਕ ਕਰ ਲਓ, ਕੰਨਾਂ ਕੋਨਾਂ ਦੀ ਬੋਦੀ ਵਾਲੀ ਵਹਿੜ ਆ ਗਈ ਤੇ ਥੱਲੋਂ ਦਾ ਮਾਂ ਦੀ ਧੀ ਨਾ ਜਿਹੜੀ ਹੈ ਨਾ ਬਈ। ਇਹਦੇ ਦਿਨ ਦੁਨ ਕਿੰਨੇ ਕੁ ਪਏ ਆ ਫਿਰ?
ਇਹ ਹਫਤਾ 10 ਦਿਨ ਇਹ ਵੀ ਲੈ ਜੂਗੀ ਜੀ, ਬਹੁਤ ਹੀ ਜ਼ਿਆਦਾ ਬਣਨਾ ਇਹਨੇ,
ਜੇ ਯਾਰ 10 ਦਿਨ ਕੱਢ ਗਈ ਫਿਰ ਵਹਿੜ ਨੇ ਤਾਂ ਬਣਨਾ ਬੜਾ ਸੋਹਣਾ।
ਬਹੁਤ ਬਣਨਾ ਜੀ, ਬਹੁਤ ਬਣਨਾ।
ਤੇ ਫਿਰ ਇਹ ਮੈਨੂੰ ਐਂ ਦੱਸ ਬਈ, ਲੈ ਦੇਖੀ ਝਾਕਦੀ ਦੇਖ, ਬਹੁਤ ਸੋਹਣੇ ਯਾਰ ਬਾਈ। ਫਿਰ ਮੈਨੂੰ ਐਂ ਦੱਸ ਇਹਦਾ ਰੇਟ ਕੀ ਰਹੂ ਫਿਰ? ਅੱਛਾ, ਫਿਰ ਇਹ ਉਹਦੇ ਵਾਲੀ ਚ ਹੀ ਆ ਗਈ,
ਇਹ ਦੋਨੇ ਇਕੱਠੀਆਂ ਹੀ, ਇਕੱਠਾ ਹੀ ਇਹਨਾਂ ਦਾ ਫੋਨ ਤੇ ਰੇਟ ਕਰਾਂਗੇ।
ਠੀਕ ਆ। ਲੈ ਵੀ ਮਿੱਤਰੋ, ਆਹਾ ਜਰਸੀ ਤੁਹਾਨੂੰ ਦੇਖ ਲਓ, ਪਹਿਲੇ ਸੂਏ ਘੱਟੋ ਘੱਟ 20-22 ਕਿਲੋ ਦੁੱਧ ਵਾਲੀ ਜਰਸੀ ਆ, ਕਾਫੀ ਕਲਰ ਦੀ।
ਚੰਗੀ ਬਣੀ ਤਣੀ ਚੰਗੀ ਆ, ਬਾਡੀ ਦੀ ਬਣਤਰ ਜਿਹੜੀ ਹੈਗੀ ਉਹ ਵੀ ਪੂਰੀ ਘੈਂਟ ਆ, ਚੰਗੀ ਆ ਯਾਰ, ਸਮੀ ਭਲੀ ਆ, ਹਨਾ ਬਾਈ?
ਹਾਂਜੀ।
ਅੱਛਾ ਬੱਬੇ, ਮੈਨੂੰ ਐਂ ਦੱਸ ਬਾਈ, ਜਿਵੇਂ ਹੁਣ ਅਗਲੀ ਗਾਂ ਆ ਗਈ ਤੇਰੇ ਕੋਲੇ ਆਹ, ਇਹ ਆਹ ਹਨਾ, ਇਹਦਾ ਸੂਆ ਕਿੰਨਵਾਂ?
ਹਾਂਜੀ। ਹਾਂਜੀ। ਇਹ ਸੂਆ ਦੂਜਾ ਜੀ।
ਅੱਛਾ, ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਆ, ਇਹ ਪੰਜਾਬ ਵਾਲੀ ਆ ਗਈ ਹਨਾ?
ਪੰਜਾਬ ਵਾਲੀ ਜਰਸੀ ਜੀ। ਹਾਂ।
ਠੀਕ ਆ, ਦਿਨ ਕਿੰਨੇ ਬਾਕੀ ਹੈ?
ਦਿਨ ਇਹ 5-4 ਦਿਨ ਲਊਗੀ, ਬਾਹਲੇ ਨਹੀਂ ਲੈਂਦੀ।
5-4 ਦਿਨ ਲੈ ਜੂ।
ਹਾਂਜੀ।
ਦੁੱਧ ਕਿੰਨਾ ਪਾ ਦੂ ਬਾਈ ਫਿਰ?
ਦੁੱਧ ਇਹ 22-23 ਕਿਲੋ ਦੇ ਦੂਗੀ, 20 ਕਿਲੋ ਦੇ ਲਗਭਗ ਇਹਨੇ ਦਿੱਤਾ ਹੋਇਆ ਦੁੱਧ।
ਠੀਕ ਆ, ਓਕੇ, ਖੋਲ ਫਿਰ ਬਾਈ।
ਹਾਂਜੀ।
ਇਹ ਆ ਦਿਖਾਵਾਂ ਤੁਹਾਨੂੰ ਮਿੱਤਰੋ, ਇਹ ਆ ਦੇਖਿਓ, ਲੈ ਇਹਦਾ ਰੰਗਬਾਜ਼ ਤੁਸੀਂ ਨਿਕਲਦੀ ਤਾਂ ਦੇਖ ਲਓ, ਮੂੰਹ ਦੀ ਫੇਸ ਦੀ ਬਿਊਟੀ ਚੈੱਕ ਕਰਨ ਵਾਲੇ।
ਉਧਰ ਨੂੰ।
ਇਹ ਇਧਰੋਂ ਲੇਵਾ ਦਿਖਾਵਾਂ ਤੁਹਾਨੂੰ ਮੈਂ, ਹੈਨਾ, ਲੇਵੇ ਵਾਲੇ ਪਾਸੋਂ ਵੀ ਚੰਗੀ ਆ। ਹੁਣ ਤੁਸੀਂ ਨਾ ਇੱਥੋਂ ਦੇਖ ਕੇ ਗਾਂ ਦੱਸਿਓ, ਤੁਹਾਨੂੰ ਜੱਜਮੈਂਟ ਪੂਰੀ ਆਉਂਦੀ ਹੈ ਗਾਂ ਦੀ। ਲੈ ਜਾ ਬਾਈ ਕਰਾਂ, ਇਹਦੀ ਲੈ ਜਾ ਇਹਦੀ। ਬੱਬੀ ਬਾਈ ਫਿਰ ਕੀ ਰੇਟ ਰਹੂ ਇਹਦਾ?
ਇਹਦਾ 85,000 ਰੁਪਇਆ ਲਾ ਕਰ ਦਾਂਗੇ ਜੀ, ਕੋਈ ਮਾਨਤਾ ਨਾ।
ਟਾਟਾ ਬਾਟਾ ਦੱਸੀ ਕਰਾਂ।
82,000 ਦੀ ਦੇ ਦਾਂਗੇ।
ਠੀਕ ਆ ਬਾਈ, ਇਹ ਆਹ ਦੇਖ ਲਓ ਤੁਸੀਂ ਹੁਣ ਲੇਵੇ ਵਾਲੇ ਪਾਸੋਂ ਜਿਹੜੀ ਹੈ ਨਾ, ਬਹੁਤ ਸੋਹਣੇ ਸੁਨੱਖੇ ਲੇਵੇ ਵਾਲੀ ਆਪਾਂ ਤੁਹਾਨੂੰ ਜਰਸੀ ਗਾਂ ਦਿਖਾਉਣ ਲੱਗੇ ਆ। ਕੱਲਾ ਕੱਲਾ ਥਣ ਜਿਹੜਾ ਲੇਵੇ ਨੂੰ, ਤੇ ਆਹ ਲੇਵੇ ਤੋਂ ਆਪਾਂ ਦੁੱਧ ਦੀ ਜੱਜਮੈਂਟ ਲਾ ਸਕਦੇ ਆ ਵੀ ਹਾਂ ਇਹਨੇ ਜਿਵੇਂ 5-4 ਦਿਨਾਂ ਨੂੰ ਸੂਣਾ ਤਾਂ 20 ਕਿਲੋ ਦੁੱਧ ਖੁੱਲਾ ਪਾ ਦੂਗੀ। ਮੈਂ ਇੱਕ ਨਾ ਅੱਗੇ ਤੋਹਫਾ ਖੜਾ ਮਿੱਤਰੋ, ਇਹ ਤੋਹਫੇ ਬਾਰੇ ਮੈਂ ਤੁਹਾਨੂੰ ਨਾ ਜਾਣਕਾਰੀ ਲੈ ਕੇ ਦਿੰਨਾ। ਬੱਬੀ ਬਾਈ, ਆਹ ਯਾਰ ਤੇਰੀ ਗਾਂ ਜਿਹੜੀ ਹੈਗੀ ਸਾਰੀਆਂ ਗਾਵਾਂ ਨਾਲੋਂ ਵੱਡੀ ਆ,
ਹਾਂਜੀ। ਹਾਂਜੀ, ਚੰਗੀ ਵੀ ਬਹੁਤ ਆ ਜੀ ਇਹ।
ਹਨਾ?
ਹਾਂਜੀ।
ਮੈਨੂੰ ਐਂ ਦੱਸ, ਜਿਵੇਂ ਕਿੰਨਵੇਂ ਸੂਏ ਸੂਗੀ ਪਹਿਲਾਂ ਤਾਂ?
ਦੂਜਾ ਸੂਆ ਹੀ ਇਹ ਸੂਣੀ ਹੈ ਜੀ।
ਦੂਜਾ ਹੀ ਇਹ ਸੂਗੀ,
ਹਾਂ, ਇੱਥੋਂ ਮੇਰੇ ਪਿੰਡ ਦੇ ਕਿਸੇ ਰਿਸ਼ਤੇਦਾਰ ਤੋਂ ਲਈ ਹੈ, ਤਰਖਾਨ ਵਾਲੇ ਪਿੰਡ ਤੋਂ।
ਤਰਖਾਣ ਵਾਲੇ ਤੋਂ ਲੈਤੀ ਐ।
ਹਾਂਜੀ, 20 ਕਿਲੋ ਦੁੱਧ ਦਿੰਦੀ ਆ, ਪੂਰੀ ਗਾਰੰਟੀ ਸ਼ੁਦਾ ਮਿਲੀ ਆ ਆਪਾਂ ਨੂੰ ਤੇ ਗਾਰੰਟੀ ਸ਼ੁਦਾ ਨਾਲ ਅੱਗੇ ਦੇਵਾਂਗੇ।
ਅੱਛਾ ਠੀਕ ਆ, ਮਤਲਬ ਫੁੱਲ ਗਾਰੰਟੀ ਵਾਲੀ ਆ ਗਈ।
ਹਾਂਜੀ ਹਾਂਜੀ, ਸੀਲ ਠੰਡੀ ਫੁੱਲ।
ਮੈਨੂੰ ਐ ਮਤਲਬ ਇਹਦੇ ਲੇਵੇ ਨੂੰ ਜਿਹੜਾ ਥਣ ਲੱਗਿਆ ਦੇਖੀ, ਰੁਗ ਰੁਗ ਦਾ ਲੱਗਿਆ।
ਹਾਂਜੀ ਹਾਂਜੀ।
ਇਹ ਨਸਲ ਕਿਹੜੀ ਕਹਿ ਸਕਦੇ ਇਹਨੂੰ,
ਇਹ ਕ੍ਰਾਸ ਹੀ ਹੈ ਜੀ, ਕੁਛ ਜਰਸੀ ਚ ਲਾ ਲਓ, ਅਮਰੀਕਨ ਜਰਸੀ ਕ੍ਰਾਸ।
ਹਨਾ?
ਹਾਂਜੀ।
ਠੀਕ ਆ, ਖੋਲੀ ਬਾਈ ਕਰਾਂ ਫਿਰ। ਲੋ ਵੀ ਮਿੱਤਰੋ, ਇਹਦਾ ਬਈ ਤੂੰ ਨਾ ਰੇਟ ਹੁਣ ਜਮਾ ਐਨ ਫਿਕਸ ਵਾਲਾ ਮਨ ਦੇ ਵਿੱਚ ਸੋਚ ਕੇ ਰੱਖ ਲਾ। ਲੈ ਵੀ ਮਿੱਤਰੋ, ਆਹ ਗਾਂ ਜਿਹੜੀ ਹੈਗੀ ਹੈ ਨਾ, ਇਹ ਦੇਖੋ ਲੰਮੀ ਲੁੰਮੀ ਜਿਹੜੀ ਹੈਗੀ ਆ ਪੂਰੀ ਆ, ਕੱਦ ਕਾਠ ਵੀ ਚੰਗਾ। ਬਾਕੀ ਕੌਫੀ ਜੇ ਕਲਰ ਦੀ ਦੇਖੋ ਤੁਸੀਂ ਨਾ, ਥੱਲੋਂ ਤਾਂ ਬਲੈਕ ਆ, ਇੱਕ ਮਾੜੀ ਜੀ ਕੌਫੀ ਜੀ ਦੀ ਝਾਲਰ ਮਾਰਦੀ ਆ ਉੱਤੋਂ, ਮੈਂ ਤੁਹਾਨੂੰ ਦਿਖਾ ਦਾਂ ਕਿਉਂਕਿ ਇੱਥੋਂ ਹੀ ਕ੍ਰਾਸ ਪੁਣੇ ਦਾ ਪਤਾ ਲੱਗ ਜਾਂਦਾ ਹੈ ਨਾ। ਆਹ ਦੇਖੋ ਤੁਸੀਂ, ਤੇ ਇਹ ਆਹ ਦੇਖੋ ਲੇਵਾ, ਹੁਣ ਲੇਵਾ ਪੂਰਾ ਖੁੱਲਾ ਲੇਵਾ ਤਿਆਰ ਕਰੂਗੀ ਬਈ। ਲੈ ਕੇ ਚੱਲਣੀ ਕਰਾਂ ਅੱਗੇ ਥਾਂ ਦੇਖੋ, ਤੁਹਾਨੂੰ ਮੈਂ ਦੱਸਾਂ ਗੱਲ ਆ, ਦੇਖ ਝੱਟ ਲੈ ਨਾੜਾਂ ਨੂੜਾਂ ਲੇਵੇ ਤੋਂ। ਹਾਂ, ਜਦੋਂ ਤੋਰਦੇ ਆ ਫਿਰ ਇਹਨਾਂ ਨੂੰ ਨਾ ਮਤਲਬ ਚੌੜ ਚੜ ਜਾਂਦੀ ਆ। ਬਾਈ ਬੱਬੀ ਫਿਰ ਦੱਸੀ ਕਰਾਂ, ਹੁਕਮ ਕਰੀ।
ਇਹਦਾ 85,000 ਰੁਪਇਆ ਲਵਾਂਗੇ।
ਟਾੜਾ ਵਾਟਾ ਨਹੀਂ,
ਬਸ ਸਹੀ ਹੈ ਜੀ, ਕੋਈ 82 ਦੀ ਦੇ ਦਾਂਗੇ।
82 ਦੀ।
ਹਾਂਜੀ
ਠੀਕ ਆ, ਐਂ ਕਰਾਂ ਫਿਰ ਇੱਧਰਲੇ ਪਾਸੇ। ਬੱਬੀ ਬਾਈ ਇੱਕ ਗੱਲ ਹੋਰ ਦੱਸ ਮੈਨੂੰ, ਨਹੀਂ, ਠੰਡੀ ਠੁੰਡੀ ਦਾ ਆ ਦੇਖ ਬਾਈ ਕਹੀ ਜਾਂਦਾ ਨਾ ਵੀ ਠੰਡੀ ਠੁੰਡੀ ਬਹੁਤ ਆ ਲੈ।
ਹਾਂਜੀ।
ਅੱਛਾ ਬਾਈ ਯਾਰ, ਤੂੰ ਉਰੇ ਆ ਕਰਾਂ ਇਹ ਬੱਬੀ। ਅੱਛਾ ਬੱਬੀ, ਇਹਦਾ ਮੈਂ ਤੈਨੂੰ ਦੱਸਾਂ ਗੱਲ ਵੀ 10 ਕੁ ਦਿਨ ਲੈ ਜੂਗੀ ਇਹ।
ਹਾਂਜੀ ਹਾਂਜੀ ਹਾਂਜੀ।
ਮਾੜਾ ਜਿਹਾ ਚੀਪਾ ਮਾਰ ਕੇ ਸਾਈ ਪਰਲੇ ਥਣਾਂ ਚੋਂ ਕਿਸੇ ਚੋਂ ਹੀ ਮਾਰ ਦੇ, ਇਹ ਆਪਾਂ ਦਿਖਾ ਦਈਏ ਜੱਜਮੈਂਟ ਜੀ। ਇਹ ਹਜੇ ਤਾਂ ਗੂੰਦ ਹੀ ਆਉਂਦੀ ਹੈ ਮਿੱਤਰੋ, ਆ ਦੇਖਿਓ ਲੈ, ਹਜੇ ਤਾਂ ਗੂੰਦ।
ਇਹ ਤਾਂ ਗੂੰਦ ਹੀ ਆਉਂਦੀ ਹੈ ਜੀ।
ਛੱਡ ਦੇ ਬਈ, ਕੋਈ ਗੱਲ ਨਹੀਂ, ਪਾਣੀ ਮਰਵਾ ਦੇ ਇਹਦੇ ਥਣਾਂ ਤੇ ਹੁਣ, ਠੀਕ ਆ। ਆਹ ਤਾਂ ਬਈ ਜਮਾ ਤੇਰੀ ਵਾਲੀ ਗੱਲ ਆ, ਮੈਂ ਕਿਹਾ ਵੀ ਗੂੰਦ ਹੀ ਹੁੰਦੀ, ਮੈਨੂੰ ਜੱਜਮੈਂਟ ਜੀ ਹੋ ਜਾਂਦੀ ਹੈ। ਚੱਲ ਅੱਛਾ ਬੱਬੀ ਬਈ, ਫਿਰ ਹੁਣ ਲਾਸਟ ਦੇ ਉੱਤੇ ਮਤਲਬ ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਆ?
ਹਾਂਜੀ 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 ਹਾਂਜੀ। ਦੋ ਤਿੰਨ ਗਾਵਾਂ, ਚਾਰ ਗਾਵਾਂ ਨਿੱਤ ਆ ਜਾਂਦੀਆਂ ਜੀ, ਚਲੀਆਂ ਜਾਂਦੀਆਂ ਬਸ।
ਅੱਛਾ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਉਹਦੇ ਬਾਰੇ ਦੱਸ ਮੈਨੂੰ ਕੀ।
ਹਾਂਜੀ, ਉਹ ਵੀਡੀਓ ਪਾਉਣ ਤੋਂ 15 ਮਿੰਟਾਂ ਬਾਅਦ ਚਾਰ ਗਾਈਆਂ 15 ਮਿੰਟਾਂ ਦੇ ਵਿੱਚ ਵਿੱਚ ਵਿਕ ਗਈਆਂ ਸੀ।
ਪੱਕੀ ਗੱਲ ਹੈ ਕਿ ਮੈਂ ਮੂੰਹ ਤੇ ਵਡਿਆਈ ਵਾਲੀ ਗੱਲ ਨਾ ਹੋ ਜੇ?
ਪੱਕੀ ਜਮਾ, ਨਹੀਂ ਨਹੀਂ ਜੀ, ਬਹੁਤ ਵਧੀਆ ਰਿਜ਼ਲਟ ਮਿਲਿਆ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ।
ਹਾਂਜੀ।
ਨੰਬਰ ਕਿੰਨਾ ਚੱਲਦਾ ਬਾਈ?
97791 82257।
ਠੀਕ ਹੈ, ਹਾਂ ਬਾਕੀ ਉਹ ਦੇਖ ਲਓ ਮਿੱਤਰੋ, ਨੰਬਰ ਬਾਈ ਦਾ ਜਿਹੜਾ ਹੈਗਾ ਨਾ ਉਹ ਕੰਧ ਤੇ ਵੀ ਲਿਖਿਆ ਹੋਇਆ ਹਨਾ।
ਮਾੜਾ ਜਿਹਾ ਵਿਖਾ।
ਬਾਕੀ ਮਿੱਤਰੋ ਸਾਰੀਆਂ ਦੀਆਂ ਸਾਰੀਆਂ ਗਾਵਾਂ ਕਹਿਣ ਵਾਲੀ ਗੱਲ ਨਹੀਂ ਹੈਗੀ, ਗਾਵਾਂ ਸਾਰੀਆਂ ਹੀ ਚੰਗੀਆਂ। ਜਦੋਂ ਤੁਸੀਂ ਇੱਥੇ ਆਓਗੇ, ਦੇਖੋਗੇ, ਤਸੱਲੀ ਕਰੋਗੇ, ਉਦੋਂ ਤੁਸੀਂ ਵੀ ਆਖੋਗੇ ਵੀ ਹਾਂ ਬਾਈ ਦੀਆਂ ਜਿਹੜੀਆਂ ਗਾਵਾਂ ਵਪਾਰ ਲੈਣ ਵਾਲੀਆਂ ਉਹ ਚੰਗੀਆਂ ਨੇ। ਕਿਵੇਂ ਲੱਗੀਆਂ ਦੱਸਿਓ ਜਰੂਰ। ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।